ਹਾਂਜੀ, ਕੀ ਹਾਲ ਆ ਸਾਰਿਆਂ ਦਾ? ਲੋ ਵੀ ਕਈ ਬੰਦੇ ਹਨਾ ਵੀਡੀਓ ਚੱਕ ਚੱਕ ਪਾਉਂਦੇ ਹਨਾ, ਸਹੀ ਮੈਨੂੰ ਉਹਨਾਂ ਕੋਈ ਗੱਲ ਦਾ ਪਤਾ ਹੈਗਾ। ਤੇ ਬਾਕੀ ਜਿੰਨਿਆਂ ਨੂੰ ਸਿੱਖਿਆ ਦੇਣ ਦਾ ਵਧੀਆ ਗੱਲ ਆ, ਦਵੇ, ਹਾਂ ਹੀ ਨਹੀਂ ਕਹਿੰਦੇ, ਵਧੀਆ ਚੀਜ਼ ਆ। ਪਰ ਇਹ ਕਿਹੜੀ ਸਿੱਖਿਆ ਦੇਣ ਦਾ ਜੋ ਸਾਡਾ ਮਜ਼ਾਕ ਉਡਾਉਂਦੇ ਆ ਵਾ? ਇਹ ਦੱਸੋ ਤੁਸੀਂ, ਇਹ ਚੀਜ਼ ਸਹੀ ਆ? ਅਸੀਂ ਕਦੋਂ ਕਿਸੇ ਨਾਲ ਲੈਣ ਦੇਣ ਸਾਡਾ ਹੈ ਹੀ ਨਹੀਂ। ਇਹ ਬਿਨਾਂ ਮਤਲਬ ਫੇਰ ਤੇ ਬੰਦੇ ਕਹਿ ਦਿੰਦੇ ਆ ਇਹ ਤਾਂ ਮਜ਼ਾਕ ਕੀਤਾ ਹੀ ਨਹੀਂ। ਸੋਚ ਸਮਝੇ ਕੋ, ਜੇ ਅਸੀਂ ਪਹਿਲ ਕੀਤੀ ਹੋਵੇ, ਅਸੀਂ ਕੁਝ ਗਲਤ ਬੋਲਿਆ ਹੋਵੇ, ਫੇਰ ਬੰਦਾ ਕਵੇ ਹਾਂ ਇਹਨਾਂ ਦੀ ਵੀਡੀਓ ਪਾਓ।
ਦੁਪਹਿਰੇ 4 ਵਜੇ ਉਹਨਾਂ ਦੇ ਪੈ ਹੀ ਵੈਰ, ਮੋਟਰਸਾਈਕਲ ਖੋਹਲੇ ਲੱਗੇ ਸੀ ਤੇ ਉਹਨਾਂ ਦੇ ਦਾਤਰ ਮਾਰੇ ਤੇ ਉਹਨਾਂ ਕਦੀ ਐ ਮੋਟਰਸਾਈਕਲ ਕਰਤਾ ਐ ਮੋਟਰਸਾਈਕਲ, ਚੀਕਾਂ ਚੂਕਾਂ ਮਾਰ ਕੇ ਨਾ ਆਪਣੀ ਬੈਗ ਲੱਗ ਹੀ ਆ ਗਏ ਪਿੱਛੇ, ਚੀਕਾਂ ਚੂਕਾਂ ਮਾਰ ਕੇ ਤੇ ਬਚਾ ਲਓ ਬਚਾ ਲਓ ਕਰਕੇ ਭੱਜ ਆਏ ਤੇ ਕੰਜਰ ਦੇ ਉਹਨਾਂ ਦਾ ਮੋਟਰਸਾਈਕਲ ਖੋਹ ਲੈਣਾ ਸੀ।
ਮਿੱਤਰੋ, Sukh Waraich ਤੇ Gopi frandipuria ਦਾ ਮੁੱਦਾ ਕਾਫੀ ਭਖਦਾ ਹੀ ਜਾਂਦਾ ਹੈ, ਕਿਉਂਕਿ Sukh Waraich ਦਾ ਇੱਕ ਹੋਰ ਰਿਪਲਾਈ ਆਇਆ ਹੈ Gopi frandipuria ਨੂੰ ਅਤੇ ਉਹਦਾ ਕਹਿਣਾ ਹੈ ਕਿ ਇਹ ਵੀਡੀਓ ਡਿਲੀਟ ਕਰ ਦੇ ਆਪਣੇ ਪੇਜ ਤੋਂ ਅਤੇ ਮੈਂ ਵੀ ਕਿਸੇ ਨੂੰ ਵੀ ਕੁਛ ਨਹੀਂ ਕਵਾਂਗਾ। ਅਤੇ ਦੋਸਤੋ, Gopi frandipuria ਦੀ ਇੱਕ ਹੋਰ ਵੀਡੀਓ ਆਈ ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੇ ਬੱਚਿਆਂ ਦੇ ਉੱਤੇ ਕਿਸੇ ਨੇ ਦਾਤਰ ਚਲਾਏ ਮੋਟਰਸਾਈਕਲ ਖੋਹਣ ਦੇ ਲਈ। ਦੇਖ ਲਓ ਕਿੰਨਾ ਮਾੜਾ ਜ਼ਮਾਨਾ ਆ ਚੁੱਕਿਆ ਹੈ। Sukh Waraich ਨੇ ਤਾਂ ਕਾਫੀ ਰਿਪਲਾਈ ਕਰ ਦਿੱਤੇ ਨੇ Gopi frandipuria ਨੂੰ, ਪਰ ਉਸ ਤੋਂ ਬਾਅਦ Gopi frandipuria ਦਾ ਅਜੇ ਤੱਕ ਕੋਈ ਰਿਪਲਾਈ ਨਹੀਂ ਆਇਆ। Gopi frandipuria ਦਾ ਨੈਕਸਟ ਪਾਰਟ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਧੰਨਵਾਦ।